ਸਤਿ ਸ੍ਰੀ ਅਕਾਲ ਜੀ, ਅਸੀਂ ਅਲੀਸ਼ੇਰ ਕੱਪੜੇ ਵਾਲੇ ਭੀਖੀ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਦੁਪੱਟਾ ਸੂਟ ਜੀ। ਕਲਰ ਡਿਜ਼ਾਈਨ ਚੈੱਕ ਕਰ ਲਓ ਜੀ। ਜਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਆ ਗਈ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਸਕਦੇ ਹੋ। 100% ਕਾਟਨ ਆ ਜੀ ਇਹ। ਮੈਚਿੰਗ ਸਲਵਾਰ ਆ, ਦੇਖੋ ਜੀ। 2.25 ਮੀਟਰ ਦੁਪੱਟਾ ਜੀ, ਫੁੱਲ ਪਿਓਰ ਕਾਟਨ ਆ ਜੀ ਇਹ। ਦੁਪੱਟੇ ਦਾ ਸਾਈਜ਼ ਦੇਖੋ ਜੀ, 2.25 ਮੀਟਰ ਦੁਪੱਟਾ ਜੀ ਇਹ। ਕਾਟਨ ਦੇ ਸੂਟ ਨੇ ਜੀ ਇਹ। ਕਲਰ ਡਿਜ਼ਾਈਨ ਚੈੱਕ ਕਰੀ ਚੱਲੋ ਜੀ। ਜਿਹੜਾ ਤੁਹਾਨੂੰ ਪਸੰਦ ਆ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਸਕਦੇ ਹੋ ਜੀ। ਕਲਰ ਡਿਜ਼ਾਈਨ ਚੈੱਕ ਕਰੋ ਜੀ। ਇਹਨਾਂ ਦੇ ਵਿੱਚ ਜੀ, ਇਸ ਨੂੰ ਅਸੀਂ ਡਿਜ਼ਾਈਨ ਦਿਖਾ ਰਿਹਾ, ਇਹਨਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਕਲਰ ਨੇ ਜੀ। ਕਲਰ ਡਿਜ਼ਾਈਨ ਚੈੱਕ ਕਰੀ ਚੱਲੋ ਜੀ। ਪਰਪਲ ਕਲਰ ਆ ਗਿਆ ਜੀ। ਆਹ ਦੇਖੋ, ਵੀ ਨੈਕ ਗਲਾ ਬਣਿਆ ਹੋਇਆ ਜੀ। ਕੋਟਨ ਦੁਪੱਟਾ ਸੂਟ ਜੀ, ਸਿਰਫ 400 ਦਾ ਜੀ। 400 ਰੁਪਿਆ ਰੇਟ ਆ ਜੀ ਇਹਦਾ। ਪਿਓਰ ਕਾਟਨ ਆ ਜੀ। ਕਲਰ ਡਿਜ਼ਾਈਨ ਚੈੱਕ ਕਰੀ ਚੱਲੋ ਜੀ। ਬਹੁਤ ਸੋਹਣੇ ਕਲਰ ਡਿਜ਼ਾਈਨ ਨੇ ਜੀ ਇਹਨਾਂ ਦੇ। ਇਹਨਾਂ ਸਾਰਿਆਂ ਦੇ ਵਿੱਚ ਜੀ ਤਿੰਨ ਤਿੰਨ ਚਾਰ ਚਾਰ ਕਲਰ ਹੋਰ ਹੈਗੇ ਨੇ। ਇਸ ਨੂੰ ਅਸੀਂ ਡਿਜ਼ਾਈਨ ਦਿਖਾਏ ਨੇ ਜੀ। ਸਿਰਫ 400 ਰੁਪਿਆ ਜੀ, 400 ਰੁਪਏ ਦਾ ਰੇਟ ਆ ਜੀ। ਕਲਰ ਡਿਜ਼ਾਈਨ ਸਾਰੇ ਬਹੁਤ ਸੋਹਣੇ ਨੇ ਜੀ, ਚੈੱਕ ਕਰੋ ਜੀ। ਜਿਹੜਾ ਤੁਹਾਨੂੰ ਪਸੰਦ ਆਈ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਸਕਦੇ ਹੋ ਜੀ। ਸਾਡਾ ਪੇਜ ਵੱਧ ਤੋਂ ਵੱਧ ਫੋਲੋ ਕਰੋ ਜੀ, ਅੱਗੇ ਸ਼ੇਅਰ ਕਰੋ ਜੀ।